ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜੱਗ ਚਾਨਣ ਹੋਇਆ। ਸਤਿ ਸ਼੍ਰੀ ਅਕਾਲ, R P D ਚੌਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਸੁਲਤਾਨਪੁਰ ਲੋਧੀ ਦੀ ਪਾਵਨ ਪਵਿੱਤਰ ਉਸ ਧਰਤੀ ਤੇ ਪਹੁੰਚੇ ਹਾਂ, ਜਿੱਥੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਗੁਰਪੁਰਬ ਨੂੰ ਸਮਰਪਿਤ ਬਹੁਤ ਸਾਰੇ ਅਲੌਕਿਕ ਨਜ਼ਾਰੇ ਅੱਜ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਚਾਹਾਂਗੀ ਉਸ ਬਈ ਦਾ ਅਲੌਕਿਕ ਨਜ਼ਾਰਾ, ਜਿੱਥੇ ਗੁਰੂ ਸਾਹਿਬ ਨੇ ਅ, ਇਸ਼ਨਾਨ ਕੀਤਾ ਸੀ, ਤੇ ਇਸ ਤੋਂ ਬਿਲਕੁਲ ਪਿੱਛੇ ਆ ਗੁਰਦੁਆਰਾ ਬੇਰ ਸਾਹਿਬ। ਉੱਥੇ ਦੇ ਵੀ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਵਾਂਗੇ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਹਨ, ਘਰਾਂ ਵਿੱਚ ਬੈਠੀਆਂ ਹਨ, ਜੋ ਇੱਥੇ ਨਹੀਂ ਪਹੁੰਚ ਸਕੀਆਂ, ਪਰ R P D ਚੌਵੀ ਤੁਹਾਨੂੰ ਤਸਵੀਰਾਂ ਅੱਜ ਦੀਆਂ ਸਾਂਝੀਆਂ ਕਰੇਗਾ, ਕਿਉਂਕਿ ਗੁਰਪੁਰਬ ਨੂੰ ਸਮਰਪਿਤ ਇੱਥੇ ਅ, ਗੁਰੂ ਅ, ਪਹਿਲੀ ਪਾਤਸ਼ਾਹੀ ਜੀ ਦੇ ਗੁਰਪੁਰਬ ਨੂੰ ਸਮਰਪਿਤ ਇੱਥੇ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਹਨ। ਉਸ ਤੋਂ ਬਾਅਦ ਅਸੀਂ ਤੁਹਾਨੂੰ ਬੇਬੇ ਨਾਨਕੀ ਗੁਰਦੁਆਰਾ ਸਾਹਿਬ ਅਤੇ ਉਸ ਤੋਂ ਬਾਅਦ ਅ, ਹੱਟ ਸਾਹਿਬ ਦੇ ਵੀ ਦਰਸ਼ਨ ਦੀਦਾਰੇ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਇੱਥੇ ਨਹੀਂ ਪਹੁੰਚ ਸਕੀਆਂ, ਔਰ ਅਸੀਂ ਇਹ ਲਾਈਵ ਤਸਵੀਰਾਂ ਤੁਹਾਨੂੰ ਅਲੌਕਿਕ ਨਜ਼ਾਰਾ ਅ, ਦਿਖਾ ਰਹੇ ਹਾਂ R P D ਚੌਵੀ ਦੀ ਇਸ ਖਾਸ ਕਵਰੇਜ ਦੇ ਵਿੱਚ। ਤੇ ਆਓ ਚੱਲਦੇ ਹਾਂ ਤੇ ਅੱਗੇ ਦੇਖਦੇ ਹਾਂ ਕਿਹੋ ਜਿਹੀਆਂ ਰੌਣਕਾਂ ਤੇ ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਹਨ ਗੁਰਦੁਆਰਾ ਸਾਹਿਬ ਸੁਲਤਾਨਪੁਰ ਲੋਧੀ ਦੇ ਬੇਰ ਸਾਹਿਬ ਵਿਖੇ। ਇੱਥੇ ਦਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ, ਜਿਹੜੀਆਂ ਸੰਗਤਾਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀਆਂ ਹਨ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਆ ਜਾਓ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਇੱਥੇ ਗੁਰਪੁਰਬ ਨੂੰ ਲੈ ਕੇ ਨਗਰ ਕੀਰਤਨ ਵੀ ਵਿਸ਼ਾਲ ਸਜਾਇਆ ਜਾਵੇਗਾ। ਉਸ ਤੋਂ ਬਾਅਦ ਦੀਵਾਨ ਹਾਲ ਸਜਾਏ ਜਾਣਗੇ, ਗੁਰਬਾਣੀ ਜਸ ਸੰਗਤਾਂ ਨੂੰ ਅ, ਸੁਣਾਇਆ ਜਾਵੇਗਾ ਤੇ ਸੰਗਤਾਂ ਗੁਰੂ ਜਸ ਸਰਵਣ ਕਰਨਗੀਆਂ ਤੇ ਨਿਹਾਲ ਹੋਣਗੀਆਂ। ਨਿਸਵਾਰਥ ਸੇਵਾ ਦੇ ਨਾਲ ਇੱਥੇ ਜਿਹੜਾ ਆ ਸੰਗਤਾਂ ਸੇਵਾ ਕਰਦੀਆਂ ਹੋਈਆਂ ਵੀ ਤੁਹਾਨੂੰ ਨਜ਼ਰ ਆਉਣਗੀਆਂ, ਕਿਉਂਕਿ ਬਹੁਤ ਦੂਰੋਂ ਦੂਰੋਂ ਸੰਗਤਾਂ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਬੇਰ ਸਾਹਿਬ ਵਿਖੇ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦੇ ਚੌਦਾਂ ਸਾਲ ਬਿਤਾਏ ਨੇ, ਉਹ ਪਵਿੱਤਰ ਅਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜ਼ਿੰਦਗੀ ਦੇ ਜਿਹੜੇ ਚੌਦਾਂ ਸਾਲ ਬਿਤਾਏ ਨੇ, ਕੀ ਹੈ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਅਸੀਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਬੇਰ ਸਾਹਿਬ ਦੀਆਂ। ਹੁਣ ਅਸੀਂ ਬਾਬਾ ਜੀ ਤੋਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਇਹ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਰਸਾਈ ਹੋਈ ਧਰਤੀ ਹੈ। ਇਸ ਧਰਤੀ ਤੇ ਬਾਬਾ ਪਰਮਾਨੰਦ ਜੀ, ਉਹਨਾਂ ਦੇ ਸੁਪੁੱਤਰ ਭਾਈਆ ਜੈ ਰਾਮ ਜੀ ਤੇ ਉਹਨਾਂ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਭੈਣ ਜੀ ਬੇਬੇ ਨਾਨਕੀ ਜੀ ਇਸ ਨਗਰੀ ਵਿੱਚ ਵਿਆਹੇ ਹੋਏ ਸਨ। ਸੋ ਗੁਰਮੁਖ ਪਿਆਰਿਓ, ਜਦੋਂ ਬੇਬੇ ਨਾਨਕੀ ਜੀ ਦਾ ਵਿਆਹ ਭਾਈਆ ਜੈ ਰਾਮ ਜੀ ਦੇ ਨਾਲ ਹੋ ਗਿਆ ਤਾਂ ਬਚਪਨ ਦੇ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਬੇਬੇ ਜੀ ਆਪਣੇ ਪਾਸ, ਜੋ ਪੁਰਾਤਨ ਬੇਬੇ ਨਾਨਕੀ ਜੀ ਦਾ, ਭਾਈਆ ਜੈ ਰਾਮ ਜੀ ਦਾ, ਬਾਬਾ ਪਰਮਾਨੰਦ ਜੀ ਦਾ ਪੁਰਾਤਨ ਘਰ ਹੈ, ਉੱਥੇ ਰਹਿਣਾ ਸ਼ੁਰੂ ਕਰ ਦਿੱਤਾ। ਤੇ ਗੁਰਮੁਖ ਪਿਆਰਿਓ, ਉੱਥੋਂ ਹੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਹਰ ਰੋਜ਼ ਇਸ ਵੇਈਂ ਨਦੀ ਤੇ ਇਸ਼ਨਾਨ ਕਰਨ ਵਾਸਤੇ ਆਇਆ ਕਰਦੇ ਸਨ ਤੇ ਅੰਮ੍ਰਿਤ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਕਰਦੇ ਸਨ ਤੇ ਸਾਨੂੰ ਵੀ ਅੱਜ ਉਹ ਜੁੜਨ ਦਾ ਉਪਦੇਸ਼ ਬਖਸ਼ਿਸ਼ ਕਰ ਗਏ। ਤੇ ਗੁਰਦੁਆਰਾ ਜੋ ਪੁਰਾਤਨ ਘਰ ਹੈ, ਉੱਥੋਂ ਹੀ ਮਹਾਰਾਜ ਨੇ ਜੋ ਗੁਰਦੁਆਰਾ ਸ੍ਰੀ ਹੱਟ ਸਾਹਿਬ ਹੈ, ਉੱਥੇ ਕਿਉਂਕਿ ਭਾਈਆ ਜੈ ਰਾਮ ਜੀ ਦਾ ਮੋਦੀ ਖਾਨਾ ਸੀ, ਉੱਥੇ ਮਹਾਰਾਜ ਮੋਦੀ ਦੀ ਕਾਰ ਕਰਿਆ ਕਰਦੇ ਸਨ। ਸਭ ਆਏ ਗਰੀਬ ਗੁਰਬਿਆਂ ਦੀਆਂ ਤੇਰਾਂ ਤੇਰਾਂ ਦੀਆਂ ਧੜੀਆਂ ਤੋਲ ਕੇ, ਝੋਲੀਆਂ ਭਰ ਕੇ ਸਭ ਨੂੰ ਪ੍ਰਸੰਨ ਕਰੀ ਜਾਂਦੇ ਸਨ। ਗੁਰਮੁਖ ਪਿਆਰਿਓ, ਜਦੋਂ ਭਾਈਆ ਜੈ ਰਾਮ ਜੀ ਨੂੰ ਉਸ ਸਮੇਂ ਦੇ ਲੋਕਾਂ ਨੇ ਕਹਿ ਦਿੱਤਾ ਕਿ ਤੁਹਾਡਾ ਮੋਦੀ ਖਾਨਾ ਸਾਰਾ ਇਹਨਾਂ ਨੇ ਲੁਟਾ ਦੇਣਾ ਹੈ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਦੋਂ ਹਿਸਾਬ ਕਿਤਾਬ ਹੋਇਆ ਤਾਂ ਸੱਤ ਸੌ ਸੱਠ ਰੁਪਈਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਫੇਰ ਵਧੇ ਤੇ ਭਾਈਆ ਜੈ ਰਾਮ ਜੀ ਨੂੰ ਵੀ ਉਹਨਾਂ ਦੇ ਚਰਨੀ ਡਿੱਗਣਾ ਪਿਆ। ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪਛਾਣ ਉਹਨਾਂ ਦੇ ਭੈਣ ਵੱਡੇ ਬੇਬੇ ਨਾਨਕੀ ਜੀ ਉਹਨਾਂ ਨੇ ਕੀਤੀ। ਸੋ ਗੁਰਮੁਖ ਪਿਆਰਿਓ, ਉਸੇ ਹੀ ਸਥਾਨ ਤੋਂ ਉਦਾਸੀਆਂ ਸ਼ੁਰੂ ਕੀਤੀਆਂ।
ਫਿਰ ਇਹ ਜੋ ਪਾਵਨ ਸਥਾਨ ਸੱਚਖੰਡ ਦਰਬਾਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਹੈ, ਇੱਥੇ ਮਹਾਰਾਜ ਹਰ ਰੋਜ਼ ਜਦੋਂ ਵੇਈ ਨਦੀ ਤੇ ਇਸ਼ਨਾਨ ਕਰਿਆ ਕਰਦੇ ਸਨ ਤੇ ਜਦੋਂ ਇਸ਼ਨਾਨ ਕਰਨ ਨੂੰ ਜਾਂਦੇ ਸਨ ਤੇ ਇੱਥੋਂ ਸੋਲਾਂ ਕਿਲੋਮੀਟਰ ਨਗਰ ਮਲਸੀਆਂ ਹੈ, ਉੱਥੋਂ ਦੇ ਰਹਿਣ ਵਾਲੇ ਭਾਈ ਭਗੀਰਥ ਜੀ ਜੋ ਪਹਿਰ ਰਾਤ ਰਹਿੰਦਿਆਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵਾਸਤੇ ਇੱਕ ਦਾਤਨ ਲੈ ਕੇ ਆਇਆ ਕਰਦੇ ਸਨ ਤੇ ਹਰ ਰੋਜ਼ ਮਹਾਰਾਜ ਜਦੋਂ ਦਾਤਨ ਕੁਰਲਾ ਕਰਕੇ ਇਸ਼ਨਾਨ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਵਿੱਚ ਜੁੜਿਆ ਕਰਦੇ ਸਨ। ਤਾਂ ਇੱਕ ਦਿਨ ਮਹਾਰਾਜ ਨੇ ਇਹ ਦਾਤਣ ਬੇਰੀ ਦੀ ਵਰਤ ਕੇ ਤੇ ਭਾਈ ਭਗੀਰਥ ਜੀ ਨੂੰ ਕਿਹਾ ਕਿ ਅਸੀਂ ਨਿਸ਼ਾਨੀ ਕਾਇਮ ਕਰ ਚੱਲੇ ਹਾਂ। ਤਾਂ ਉਹਨਾਂ ਨੇ ਆਪਣੇ ਪਾਵਨ ਮੁਖ ਦੇ ਉੱਤੋਂ ਇਹ ਦਾਤਨ ਨੂੰ ਵਰਤ ਕੇ ਤੇ ਧਰਤੀ ਦੇ ਵਿੱਚ ਗੱਡ ਦਿੱਤਾ, ਜੋ ਅੱਜ ਬੇਰ ਸਾਹਿਬ ਬਣਿਆ ਹੈ। ਤੇ ਬੇਨਤੀ ਕੀਤੀ ਭਾਈ ਭਗੀਰਥ ਨੇ, ਮਹਾਰਾਜ ਜੀ ਇਹਨੂੰ ਕੁੰਡਲੀਦਾਰ ਕੰਡੇ ਹੋਣਗੇ ਤੇ ਭੈਣਾਂ ਦੀਆਂ ਦਸਤਾਰ ਚੁੰਨੀਆਂ ਲਹਿ ਜਾਇਆ ਕਰਨਗੀਆਂ, ਵੀਰਾਂ ਦੀਆਂ ਦਸਤਾਰਾਂ ਲਹਿ ਜਾਇਆ ਕਰਨਗੀਆਂ। ਮਹਾਰਾਜ ਕਹਿੰਦੇ ਇਹਨੂੰ ਕੁੰਡਲੀਦਾਰ ਕੰਡਾ ਹੀ ਨਹੀਂ ਹੋਏਗਾ, ਜਾ ਕੇ ਵੇਖ ਲਓ ਕਿ ਬੇਰ ਸਾਹਿਬ ਨੂੰ ਕੋਈ ਕੁੰਡਲੀਦਾਰ ਕੰਡਾ ਨਹੀਂ ਹੈ। ਅੱਜ ਉਸ ਬੇਰੀ ਨੂੰ ਸਾਢੇ ਪੰਜ ਸੌ ਸਾਲ ਤੋਂ ਵੀ ਵਧੀਕ ਸਮਾਂ ਹੋ ਗਿਆ ਹੈ, ਕਿਉਂਕਿ ਆਪਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਪੰਜ ਸੌ ਛਪੰਜਾ ਸਾਲਾ ਪ੍ਰਕਾਸ਼ ਗੁਰਪੁਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚਾ ਗੁਰੂ ਕਾ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਖ, ਨਿਰਮਲੇ ਸੰਤ, ਸਮੁੱਚਾ ਸੰਤ ਸਮਾਜ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਦੇਸ਼ ਵਿਦੇਸ਼ ਤੋਂ ਪਹੁੰਚ ਕੇ ਇਸ ਧਰਤੀ ਤੇ ਸਤਿਗੁਰੂ ਜੀਆਂ ਦਾ ਪ੍ਰਕਾਸ਼ ਗੁਰਪੁਰਬ ਮਨਾ ਰਹੇ ਹਨ। ਇਸ ਪਾਵਨ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਚੌਦਾਂ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਭਗਤੀ ਕੀਤੀ ਹੈ। ਆਪਣੇ ਜੀਵਨ ਕਾਲ ਦਾ ਤਕਰੀਬਨ ਪੰਦਰਾਂ ਸਾਲ ਦੇ ਲਗਭਗ ਇੱਥੇ ਸਮਾਂ ਗੁਜ਼ਾਰਿਆ ਹੈ ਤੇ ਇਸ ਧਰਤੀ ਤੇ ਪਾਤਸ਼ਾਹ ਨੇ ਬਾਣੀ ਦੀ ਆਰੰਭਤਾ ਵੀ ਇਸ ਧਰਤੀ ਤੋਂ ਕੀਤੀ ਤੇ ਅਨੇਕ ਤਰ੍ਹਾਂ ਦੀਆਂ ਇੱਥੇ ਬਖਸ਼ਾਂ ਕੀਤੀਆਂ, ਨਾ ਕੋ ਹਿੰਦੂ ਨਾ ਮੁਸਲਮਾਨ ਵਾਲੀਆਂ ਵੀ ਬਖਸ਼ਾਂ ਕੀਤੀਆਂ ਕਿ ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ। ਇੱਥੇ ਉਪਦੇਸ਼ ਚੋਂ ਵਰਨਾ ਕੋ ਸਾਂਝਾ, ਇੱਥੇ ਗਰੀਬ ਆਵੇ, ਅਮੀਰ ਆਵੇ, ਸਬਦੀ ਆਵੇ, ਬੇਦੀ ਆਵੇ, ਮੋਨੀ ਆਵੇ, ਸਾਰਿਆਂ ਵਾਸਤੇ ਭਾਈ ਜਿਹੜਾ ਸਤਿਗੁਰੂ ਜੀ ਦਾ ਦਰਬਾਰ ਹੈ ਉਹ ਸਭ ਨੂੰ ਹੀ ਜੀਓ ਆਇਆਂ ਆਖਦਾ ਹੈ। ਸੋ ਪਾਤਸ਼ਾਹ ਜੀ ਦੇ ਪਸ਼- ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਅੱਜ ਚਾਰ ਨਵੰਬਰ ਨੂੰ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬਹੱਤਰ ਘੰਟਿਆਂ ਬਾਅਦ ਵੇਈ ਨਦੀ ਦੇ ਵਿੱਚੋਂ ਚੁੱਭੀ ਲਗਾ ਕੇ ਜਦੋਂ ਬਾਹਰ ਨਿਕਲੇ ਤਾਂ ਉੱਥੋਂ ਜਿੱਥੋਂ ਬਾਣੀ ਦੀ ਆਰੰਭਤਾ ਪਾਤਸ਼ਾਹ ਨੇ ਕੀਤੀ, ਮੂਲ ਮੰਤਰ ਸੱਚਖੰਡ ਤੋਂ ਲੈ ਕੇ ਆਏ, ਉਸ ਪਾਵਨ ਸਥਾਨ ਤੋਂ ਦਸ ਵਜੇ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਆਰੰਭ ਹੋਇਆ ਹੈ। ਬਹੁਤ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇੱਥੇ ਦੂਰੋਂ ਦਰੇਡਿਓਂ ਦੇਸ਼ਾਂ ਪ੍ਰਦੇਸ਼ਾਂ ਤੋਂ ਸੰਗਤਾਂ ਦਰਸ਼ਨ ਦਿਦਾਰੇ ਕਰ ਰਹੀਆਂ ਹਨ, ਜੋ ਸ਼ਹਿਰ ਦੀਆਂ ਪਰਿਕਰਮਾ ਕਰਦਾ ਹੋਇਆ ਰਾਤ ਨੂੰ ਇਸ ਪਾਵਨ ਸਥਾਨ ਤੇ ਸ਼ਾਮ ਨੂੰ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਸੰਪੰਨ ਹੋ ਜਾਵੇਗਾ। ਅਤੇ ਭਾਈ ਮਰਦਾਨਾ ਜੀ ਦੀਵਾਨ ਹਾਲ ਦੇ ਵਿੱਚ ਦੀਵਾਨ ਸਜ ਜਾਣਗੇ, ਜਿਸ ਵਿੱਚ ਰਾਗੀ, ਢਾਡੀ, ਕਥਾਵਾਚਕ, ਕਵੀਸ਼ਰ, ਕਵੀ ਜਨ, ਕੀਰਤਨੀਏ ਸਿੰਘ ਸੰਗਤਾਂ ਨੂੰ ਗੁਰੂ ਜਸ ਦੇ ਨਾਲ ਜੋੜਨਗੇ। ਚਾਰ ਦੀ ਸਾਰੀ ਰਾਤ ਨਿਰੰਤਰ ਦੀਵਾਨ ਚੱਲੇਗਾ, ਪੰਜ ਦਾ ਸਾਰਾ ਦਿਨ ਚੱਲੇਗਾ, ਸੋ ਪੰਜ ਦੀ ਰਾਤ ਵੀ ਦੀਵਾਨ ਚੱਲੇਗਾ ਤੇ ਛੇ ਨੂੰ ਸਵੇਰੇ ਅੱਠ ਵਜੇ ਕਥਾ ਦੇ ਨਾਲ ਦੀਵਾਨਾਂ ਦੀ ਸਮਾਪਤੀ ਹੋਵੇਗੀ। ਇੱਧਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੋ ਮਹਾਰਾਜ ਜੀ ਦਾ ਤਖਤ ਸਾਹਿਬ ਹੈ, ਉੱਥੇ ਮਹਾਰਾਜ ਜੀ ਦੇ ਅਵਤਾਰ ਗੁਰਪੁਰਬ ਦੀ ਖੁਸ਼ੀ ਵਿੱਚ ਅੱਜ ਤਿੰਨ ਤੇ ਚਾਰ ਦੀ ਦਰਮਿਆਨੀ ਰਾਤ ਜੋ ਲੰਘ ਕੇ ਗਈ ਹੈ, ਢਾਈ ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ, ਸਮੁੱਚੀ ਪੰਥ ਨੇ ਰਲ ਮਿਲ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਕੀਤੀ, ਜੋ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਅੱਜ ਪੰਜ ਚਾਰ ਨਵੰਬਰ ਦੀ ਰਾਤ ਤੇ ਪੰਜ ਨਵੰਬਰ ਦਾ ਦਿਨ ਚੜ੍ਹਨਾ ਹੈ, ਰਾਤ ਨੂੰ ਬਾਰਾਂ ਵਜੇ ਮੱਧ ਦੀ ਅਰਦਾਸ ਹੋਵੇਗੀ। ਕੱਲ੍ਹ ਨੂੰ ਪੰਜ ਨਵੰਬਰ ਦਾ ਦਿਨ ਤੇ ਛੇ ਨਵੰਬਰ ਜਦੋਂ ਚੜ੍ਹ ਜਾਣਾ ਹੈ ਰਾਤ ਨੂੰ ਦਰਮਿਆਨੀ, ਭਾਵ ਪੰਜ ਤੇ ਛੇ ਨਵੰਬਰ ਦੀ ਜੋ ਦਰਮਿਆਨੀ ਰਾਤ ਹੈ, ਇੱਕ ਚਾਲੀ ਤੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਸੋ ਉਪਰੰਤ ਆਰਤੀ ਆਰਤੇ ਦਾ ਕੀਰਤਨ ਹੋਵੇਗਾ। ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਕਥਾ ਦੀ ਹਾਜ਼ਰੀ ਭਰਨਗੇ। ਸੋ ਉਪਰੰਤ ਚਾਰ ਵਜੇ ਦੀਵਾਨਾਂ ਦੀ ਸਮਾਪਤੀ ਹੋ ਕੇ ਤੇ ਫੇਰ ਰੂਟੀਨ ਦੀ ਤਰ੍ਹਾਂ ਚਾਰ ਵਜੇ ਤੋਂ ਦੀਵਾਨਾਂ ਦੀ ਆਰੰਭਤਾ ਹੋ ਜਾਵੇਗੀ। ਆਸਾ ਕੀ ਵਾਰ ਦਾ ਕੀਰਤਨ ਹੋਵੇਗਾ। ਭਾਈ ਮਰਦਾਨਾ ਜੀ ਦੀਵਾਨ ਹਾਲ ਵਿੱਚ ਅੱਠ ਵਜੇ ਕਥਾ ਦੀ ਸਮਾਪਤੀ ਦੇ ਨਾਲ ਸਾਰੀਆਂ ਸਮਾਪਤੀਆਂ ਹੋ ਜਾਣਗੀਆਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਪੰਜ ਸੌ ਛਪੰਜਾ ਸਾਲਾ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਗੁਰੂ ਘਰ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਵੱਲੋਂ, ਇੱਥੋਂ ਦੇ ਪ੍ਰਬੰਧਕਾਂ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਮੈਂਬਰ ਸਾਹਿਬਾਨਾਂ ਵੱਲੋਂ, ਮੈਨੇਜਰ ਸਾਹਿਬਾਨਾਂ ਵੱਲੋਂ, ਸਮੁੱਚੇ ਸਟਾਫ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਦੀ ਨਗਰੀ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਹੱਟ ਸਾਹਿਬ ਵਿਖੇ ਅਸੀਂ ਹੁਣ ਮੌਜੂਦ ਆ। ਇੱਥੇ ਗੁਰੂ ਨਾਨਕ ਦੇਵ ਜੀ ਨੇ ਨਵਾਬ ਦੌਲਤ ਖਾਂ ਕੋਲ ਨੌਕਰੀ ਕਰਦੇ ਸਨ ਤੇ ਨਵਾਬ ਦੌਲਤ ਖਾਂ ਨੇ ਗੁਰੂ ਜੀ ਦੇ ਕੰਮ ਤੋਂ ਖੁਸ਼ ਹੋ ਕੇ ਉਹਨਾਂ ਨੂੰ ਧਨ ਭੇਟ ਕੀਤਾ ਸੀਗਾ, ਪਰ ਗੁਰੂ ਸਾਹਿਬ ਨੇ ਉਹ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਉਸ ਨੂੰ ਲੋੜਵੰਦਾਂ ਵਿੱਚ ਵੰਡਣ ਦਾ ਕਿਹਾ ਸੀਗਾ। ਤੇ ਇਸ ਗੁਰਦੁਆਰਾ ਸਾਹਿਬ ਨੂੰ ਲੈ ਕੇ ਕੀ ਇਤਿਹਾਸ ਹੈ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦਰਬਾਰ ਹਾਲ 'ਚ ਲੈ ਕੇ ਜਾਂਦੇ ਹਾਂ ਅਤੇ ਰੌਣਕਾਂ ਦਿਖਾਉਂਦੇ ਹਾਂ ਕਿ ਗੁਰਪੁਰਬ ਨੂੰ ਲੈ ਕੇ, ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਕਿਹੋ ਜਿਹੀਆਂ ਰੌਣਕਾਂ ਗੁਰਦੁਆਰਾ ਹੱਟ ਸਾਹਿਬ ਵਿੱਚ ਲੱਗੀਆਂ ਹੋਈਆਂ ਹਨ, ਕਿਉਂਕਿ ਦੂਰੋਂ ਦੁਰਾਡੇ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਹਨ, ਨਤਮਸਤਕ ਹੁੰਦੀਆਂ ਹਨ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕਰਦੀਆਂ ਹਨ।
ਤੁਸੀਂ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ ਹੱਟ ਸਾਹਿਬ ਦੇ, ਜਿੱਥੇ ਗੁਰੂ ਨਾਨਕ ਦੇਵ ਜੀ ਮੋਦੀ ਖਾਨੇ ਦਾ ਵਿਹਾ ਵਿਵਹਾਰ ਕਰਦੇ ਅਤੇ ਤੇਰਾਂ ਤੇਰਾਂ ਉਚਾਰ ਕੇ ਕਈ ਬੇਗਿਣਤ ਲੋੜਵੰਦਾਂ ਦੀਆਂ ਝੋਲੀਆਂ ਭਰਦੇ ਸਨ। ਉਹ ਜਿਹੜੇ ਪਾਵਨ ਵੱਟੇ ਇੱਥੇ ਵੀ ਮੌਜੂਦ ਹਨ, ਅਸੀਂ ਉਹਨਾਂ ਦੇ ਵੀ ਦਰਸ਼ਨ ਦੀਦਾਰੇ ਤੁਹਾਨੂੰ ਕਰਵਾਵਾਂਗੇ ਤੇ ਦਰਬਾਰ ਵਿੱਚ ਲੈ ਕੇ ਚੱਲਾਂਗੇ। ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਦੂਰ ਦੁਰਾਡੇ ਬੈਠੀਆਂ, ਘਰ ਬੈਠੀਆਂ ਸੰਗਤਾਂ ਨੂੰ ਅਸੀਂ ਖੁੱਲ੍ਹੇ ਦਰਸ਼ਨ ਕਰਵਾ ਸਕੀਏ। ਪੰਜ ਸੌ ਛਪੰਜਵੇਂ ਗੁਰਪੁਰਬ ਨੂੰ ਸਮਰਪਿਤ ਇਹ ਜਿਹੜਾ ਰੌਣਕ ਮੇਲਾ ਇੱਥੇ ਲੱਗਾ ਹੋਇਆ ਹੈ। ਦੀਵਾਨ ਹਾਲ ਵੀ ਸਜਾਏ ਜਾਣਗੇ। ਰਾਗੀ ਢਾਡੀ ਜਥਿਆਂ ਵੱਲੋਂ ਕੀਰਤਨ ਅਤੇ ਵਾਰਾਂ ਗਾ ਕੇ ਜਿਹੜਾ ਸੰਗਤਾਂ ਨੂੰ ਨਿਹਾਲ ਕੀਤਾ ਜਾਏਗਾ, ਗੁਰਬਾਣੀ ਦੇ ਨਾਲ ਜੋੜਿਆ ਜਾਵੇਗਾ ਤੇ ਜਿਹੜੀਆਂ ਸੰਗਤਾਂ ਹੈ ਉਹ ਵੀ ਗੁਰੂ ਜਸ ਸਰਵਣ ਕਰਨਗੀਆਂ ਤੇ ਚੌਵੀ ਘੰਟੇ ਇੱਥੇ ਪਾਠ ਚੱਲ ਰਹੇ ਨੇ, ਸੰਗਤਾਂ ਵਾਹਿਗੁਰੂ ਦਾ ਜਾਪ ਵੀ ਕਰ ਰਹੀਆਂ ਹਨ। ਇਸ ਵਕਤ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਜਿਹਨੂੰ ਬਹੁਤ ਹੀ ਸੁੰਦਰ ਤਰੀਕੇ ਨਾਲ ਫੁੱਲਾਂ ਦੀ ਸਜਾਵਟ ਦਿੱਤੀ ਗਈ ਹੈ। ਫੁੱਲਾਂ ਨਾਲ ਸਜਾਇਆ ਗਿਆ ਹੈ ਦਰਬਾਰ ਇਹ ਤੇ ਲੋਕੀ ਇੱਥੇ ਦੂਰੋਂ ਪਹੁੰਚ ਰਹੇ ਨੇ, ਨਤਮਸਤਕ ਹੋ ਰਹੇ ਨੇ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੇ ਹਨ। ਗੁਰਪੁਰਬ ਮੌਕੇ ਲੱਗੀਆਂ ਇਹ ਰੌਣਕਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਹੱਟ ਸਾਹਿਬ ਤੋਂ ਇਹ ਤਸਵੀਰਾਂ। ਸੋ ਇਹ ਉਹ ਵੱਟੇ ਨੇ ਜਿਨ੍ਹਾਂ ਨਾਲ ਗੁਰੂ ਨਾਨਕ ਦੇਵ ਜੀ ਮੋਦੀ ਖਾਨਾ ਚਲਾਉਂਦੇ ਸਨ। ਇਹਨਾਂ ਨਾਲ ਤੋਲਿਆ ਜਾਂਦਾ ਸੀ ਅਤੇ ਤੇਰਾਂ ਤੇਰਾਂ ਕਹਿ ਕੇ ਪਤਾ ਨਹੀਂ ਕਿੰਨੇ ਹੀ ਬੇਗਿਣਤ ਲੋੜਵੰਦਾਂ ਦੀ ਜਿਹੜੀ ਉਹਨਾਂ ਨੇ ਝੋਲੀ ਭਰੀ ਸੀ। ਤੁਸੀਂ ਦਰਸ਼ਨ ਕਰ ਰਹੇ ਹੋ ਉਹਨਾਂ ਵੱਟਿਆਂ ਦੇ ਜਿਨ੍ਹਾਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਉਸ ਸਮੇਂ ਵਰਤਿਆ ਕਰਦੇ ਸਨ। ਇਹ ਉਹ ਪਾਵਨ ਪਾਵਨ ਸਰੂਪ ਵੱਟੇ ਹਨ। ਉਸ ਵਕਤ ਹੱਟ ਸੀ, ਉਹ ਮੋਦੀ ਖਾਨਾ ਸੀ, ਜਿੱਥੇ ਗੁਰੂ ਨਾਨਕ ਦੇਵ ਜੀ ਦੌਲਤ ਖਾਂ ਕੋ ਜਿਹੜੀ ਆ ਨੌਕਰੀ ਕਰਦੇ ਸਨ ਅਤੇ ਇਹ ਉਹੀ ਵੱਟੇ ਨੇ, ਇਹ ਉਹੀ ਵੱਟਿਆਂ ਦੇ ਅਸੀਂ ਤੁਹਾਨੂੰ ਦਰਸ਼ਨ ਦੀਦਾਰੇ ਕਰਵਾ ਰਹੇ ਹਾਂ, ਜਿਨ੍ਹਾਂ ਨਾਲ ਤੇਰਾਂ ਤੇਰਾਂ ਕਹਿ ਕੇ ਸਭ ਗੁਰੂ ਨਾਨਕ ਦੇਵ ਜੀ ਪਤਾ ਨਹੀਂ ਕਿੰਨੇ ਬੇਗਿਣਤ ਲੋੜਵੰਦਾਂ ਦੀ ਝੋਲੀਆਂ ਭਰਦੇ ਸਨ। ਸੋ ਹੁਣ ਅਸੀਂ ਇਸ ਟਾਈਮ ਗੁਰਦੁਆਰਾ ਹੱਟ ਸਾਹਿਬ ਵਿਖੇ ਮੌਜੂਦ ਹਾਂ ਤੇ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਅਤੇ ਇਸ ਇਤਿਹਾਸਿਕ ਗੁਰਦੁਆਰਾ ਸਾਹਿਬ ਬਾਰੇ ਇਹਦਾ ਕੀ ਇਤਿਹਾਸ ਰਿਹਾ ਹੈ, ਉਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਧੰਨ ਗੁਰੂ ਨਾਨਕ ਸਾਹਿਬ ਜੀ ਇੱਥੇ ਦੁਕਾਨ ਦਾ ਹੱਟ ਕੀਤਾ ਜੀ। ਇੱਥੇ ਇਹਨਾਂ ਬੈਠ ਕੇ ਤੇ ਗਰੀਬਾਂ ਨੂੰ ਤੇਰਾਂ ਲੋਧੀ ਇਹਨਾਂ ਦੀ ਭੈਣ ਨਾਨਕੀ ਜੀ ਆਏ ਪਹਿਲਾਂ ਇੱਥੇ, ਉਹਨਾਂ ਦੀ ਸ਼ਾਦੀ ਹੋਈ ਆ, ਉਹਨਾਂ ਨੇ ਇਹਨਾਂ ਨੂੰ ਇੱਥੇ ਲੈ ਆਂਦਾ ਸੀ। ਇੱਥੇ ਮੋਦੀ ਖਾਨਾ ਜਿਹੜਾ ਇਹ ਇਹ ਐਸਾ ਹੀ ਕਰਿਆਨੇ ਦਾ ਜੀ।
ਉੱਥੇ ਫਿਰ ਇਹਨਾਂ ਨੇ ਆਪਣਾ ਜਦੋਂ ਨੌਕਰੀ ਕੀਤੀ ਆ ਤੇ ਨੌਕਰੀ ਕਰਕੇ ਜਦੋਂ ਤੇਰਾਂ ਤੇਰਾਂ ਤੋਲਿਆ ਜੀ, ਉਹਨਾਂ ਦਾ ਫਿਰ ਜਾ ਕੇ ਸ਼ਿਕਾਇਤ ਹੋ ਗਈ ਆ ਤੇ ਉਹਨਾਂ ਆਖਿਆ ਵੀ ਤੁਸੀਂ ਇੱਥੇ ਆਪਣਾ ਦੁਕਾਨ 'ਚੋਂ ਘਾਟਾ ਪੈ ਰਿਹਾ ਵਾ ਤੇ ਸਾਨੂੰ ਹਿਸਾਬ ਦਿਓ। ਜੋ ਹਿਸਾਬ ਕੀਤਾ ਵਾ, ਫਿਰ ਸੱਤ ਸੌ ਵੀਹ ਰੁਪਏ ਗੁਰੂ ਨਾਨਕ ਸਾਹਿਬ ਦੇ ਵਧੇ ਆ। ਉਸ ਤੋਂ ਬਾਅਦ ਫਿਰ ਤਿੰਨ ਦਾ ਹਿਸਾਬ ਹੈ ਜੀ ਇੱਥੇ, ਤੇ ਇੱਥੇ ਜਿਹੜਾ ਅੰਤਰਜਾਮ ਦਾ ਗੁਰਦੁਆਰਾ ਵਾ, ਉੱਥੇ ਜਾ ਕੇ ਇਹਨਾਂ ਫਿਰ ਹਿਸਾਬ ਲਿਆ ਵਾ। ਫਿਰ ਇੱਥੇ ਗੁਰੂ ਨਾਨਕ ਸਾਹਿਬ ਨੇ ਤੇਰਾਂ ਤੇਰਾਂ ਤੋਲ ਕੇ ਫਿਰ ਬੇਰ ਸਾਹਿਬ ਭਗਤੀ ਕਰਦੇ ਰਹੇ ਆ। ਵੇਈ ਨਦੀ ਤੋਂ ਇਸ਼ਨਾਨ ਕਰਕੇ ਸਵੇਰੇ ਤੇ ਉੱਥੇ ਬੇਰ ਸਾਹਿਬ ਜਾ ਕੇ ਭਗਤੀ ਕੀਤੀ ਇਹਨਾਂ ਜੀ।
ਬਾਬਾ ਜੀ, ਦੂਰ ਦੁਰਾਡੇ ਬੈਠੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋ?
ਇੱਥੇ ਤਾਂ ਅਸੀਂ ਨੇ ਜੀ ਜੋ ਦਰਸ਼ਨ ਕਰਮਾਂ ਨਹੀਂ ਹੁੰਦੇ ਜੀ। ਹਾਂ, ਬਿਨਾਂ ਕਰਮਾਂ ਤੋਂ ਦਰਸ਼ਨ ਨਹੀਂ ਹੁੰਦੇ ਤੇ ਬਿਨਾਂ ਕਰਮਾਂ ਤੋਂ ਸੇਵਾ ਨਹੀਂ ਹੁੰਦੀ। ਅਸੀਂ ਤਰਨਤਾਰਨ ਸਾਹਿਬ ਤੋਂ ਸੇਵਾ ਕਰਨ ਵਾਸਤੇ ਇੱਥੇ ਆਉਂਦੇ ਹਾਂ ਜੀ, ਪੰਜੀ ਤੀਹ ਬੰਦੇ ਪ੍ਰਸ਼ਾਦ ਕੜਾਹ ਪ੍ਰਸ਼ਾਦ ਦੀ ਸੇਵਾ ਕਰਦੇ ਹਾਂ ਤੇ ਇਹ ਸਾਨੂੰ ਸੇਵਾ ਹਰ ਸਾਲ ਮਿਲਦੀ ਆ ਤੇ ਅਸੀਂ ਬੜੇ ਆਪਣੇ ਕਰਮਾਂ ਨੂੰ ਭਾਗਾਂ ਵਾਲੇ ਗਿਣਦੇ ਹਾਂ ਕਿ ਸਾਨੂੰ ਇੱਥੇ ਸੇਵਾ ਮਿਲੀ ਆ। ਬਾਕੀ ਜੇ ਦੂਰ ਦੁਰਾਡੇ ਤੋਂ ਆਉਂਦੇ ਆ, ਜੇ ਸ਼ਰਧਾ ਭਾਵਨਾ ਆਉਂਦੇ ਆ, ਉਹਨਾਂ ਦੀ ਝੋਲੀਆਂ ਭਰਦੀਆਂ ਨੇ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਇੱਥੇ। ਜੋ ਵੀ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਜੇ ਪੂਰੀ ਹੁੰਦੀ ਹੈ।
ਸੋ ਬਾਬਾ ਜੀ ਨੇ ਸਾਨੂੰ ਗੁਰਦੁਆਰਾ ਹੱਟ ਸਾਹਿਬ ਬਾਰੇ ਇਤਿਹਾਸਕ ਜਿਹੜੀ ਹੈ ਇੱਥੋਂ ਦੀ ਜਾਣਕਾਰੀ ਦਿੱਤੀ ਆ ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਵਾਂਗੇ ਗੁਰਦੁਆਰਾ ਬੇਬੇ ਨਾਨਕੀ ਸਾਹਿਬ ਦੇ। ਸੁਲਤਾਨਪੁਰ ਲੋਧੀ ਦੇ ਪਵਿੱਤਰ ਅਸਥਾਨ ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬੇਬੇ ਨਾਨਕੀ ਜੀ ਦਾ, ਜਿੱਥੇ ਸੰਗਤਾਂ ਪਹੁੰਚ ਰਹੀਆਂ ਹਨ ਦੂਰੋਂ ਦੁਰਾਡੇ ਤੋਂ ਅਤੇ ਨਤਮਸਤਕ ਹੋਣ ਲਈ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਪਹੁੰਚ ਰਹੀਆਂ ਹਨ। ਅਤੇ ਇਹ ਗੁਰਦੁਆਰਾ ਸਾਹਿਬ ਹੈ ਜਿਹੜਾ ਬਹੁਤ ਹੀ ਮਹੱਤਵਪੂਰਨ ਹੈ ਅਤੇ ਇਸ ਦਾ ਵੀ ਇਤਿਹਾਸ ਹੈ ਤੇ ਕੀ ਇਤਿਹਾਸ ਹੈ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਦਰਬਾਰ ਦੇ ਅੰਦਰ ਚੱਲਾਂਗੇ ਅਤੇ ਦਰਬਾਰ ਤੋਂ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਵਾਂਗੇ। ਸੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬੇਬੇ ਨਾਨਕੀ ਜੀ ਦੇ ਦਰਬਾਰ ਤੋਂ, ਜਿੱਥੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕੀਤੇ ਗਏ ਹਨ ਅਤੇ ਪਾਠੀ ਸਿੰਘਾਂ ਵੱਲੋਂ ਪਾਠ ਕੀਤੇ ਜਾ ਰਹੇ ਹੈ ਅਤੇ ਸੰਗਤਾਂ ਵੀ ਬੈਠੀਆਂ ਨਿਹਾਲ ਹੋ ਰਹੀਆਂ ਹਨ। ਇਹ ਤਸਵੀਰਾਂ ਹਨ ਗੁਰਦੁਆਰਾ ਬੇਬੇ ਨਾਨਕੀ ਜੀ ਦਰਬਾਰ ਦੀਆਂ। ਬੇਬੇ ਨਾਨਕੀ ਜੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਭੈਣ, ਜੋ ਕਿ ਸੁਲਤਾਨਪੁਰ ਲੋਧੀ ਵਿਖੇ ਭਾਈਆ ਜੈ ਰਾਮ ਦੇ ਘਰ ਵਿਆਹੇ ਹੋਏ ਸਨ ਅਤੇ ਗੁਰੂ ਸਾਹਿਬ ਨੇ ਆਪਣੇ ਜੀਵਨ ਕਾਲ ਦੇ ਬਹੁਤ ਸਾਲ ਇੱਥੇ ਬਿਤਾਏ ਸਨ। ਇਸ ਕਰਕੇ ਬਹੁਤ ਹੀ ਇਤਿਹਾਸਿਕ ਜਗ੍ਹਾ ਹੈ। ਦੂਰੋਂ ਲੋਕੀ ਇੱਥੇ ਮੱਥਾ ਟੇਕਣ ਆਉਂਦੇ ਹਨ ਅਤੇ ਨਤਮਸਤਕ ਹੋਣ ਲਈ ਪਹੁੰਚਦੇ ਹਨ। ਸੋ ਇਹ ਖਾਸ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਬੇਬੇ ਨਾਨਕੀ ਜੀ ਅਸਥਾਨ ਤੋਂ, ਜਿੱਥੇ ਕਿ ਸੰਗਤਾਂ ਪਹੁੰਚ ਰਹੀਆਂ ਹਨ, ਨਤਮਸਤਕ ਹੋਣ ਲਈ ਸ਼ਮੂਲੀਅਤ ਕਰ ਰਹੀਆਂ ਹਨ।
ਸੋ ਤੁਸੀਂ ਦੇਖੀ R P D ਚੌਵੀ ਦੀ ਖਾਸ ਪੇਸ਼ਕਸ਼, ਜੋ ਕਿ ਪੰਜ ਸੌ ਛਪੰਜਵੇਂ ਪ੍ਰਕਾਸ਼ ਦਿਹਾੜੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੂੰ ਸਮਰਪਿਤ ਸੀ, ਅਤੇ ਛੋਟੀ ਜਿਹੀ ਅਸੀਂ ਕੋਸ਼ਿਸ਼ ਕੀਤੀ ਆ ਆਪਣੇ ਦਰਸ਼ਕਾਂ ਲਈ, ਦੂਰ ਬੈਠੀਆਂ ਸੰਗਤਾਂ ਲਈ, ਕਿ ਅਸੀਂ ਅ, ਇਸ ਮੌਕੇ, ਇਸ ਉਪਲਕਸ਼ ਵਿੱਚ ਅਸੀਂ ਤੁਹਾਨੂੰ ਦਰਸ਼ਨ ਦੀਦਾਰੇ ਕਰਵਾ ਸਕੀਏ ਗੁਰੂ ਸਾਹਿਬਾਨਾਂ ਦੇ ਜਿਹੜੇ ਇਤਿਹਾਸਿਕ ਗੁਰਦੁਆਰੇ ਸੁਲਤਾਨਪੁਰ ਲੋਧੀ ਪਵਿੱਤਰ ਸਥਾਨ ਤੇ ਮੌਜੂਦ ਨੇ। ਉਹਨਾਂ ਗੁਰਦੁਆਰਿਆਂ ਦਾ ਅੱਜ ਅਸੀਂ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਏ ਨੇ। ਤੇ ਤੁਹਾਨੂੰ ਇਹ ਸਾਡੀ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੀ ਰਾਏ ਜ਼ਰੂਰ ਦੇਣਾ, ਅਤੇ ਤੁਸੀਂ ਇਹ ਵੀਡੀਓ ਨੂੰ ਕਿੱਥੋਂ ਦੇਖ ਰਹੇ ਹੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਦੇਖਦੇ ਰਹੋ R P D ਚੌਵੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਫੋਲੋ ਕਰੋ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।